ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡ ਭਾਗੀ, ਮਨੈ ਪਿਆ ਪਰਗਾਸਾ। ਕੋਏ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਸਮੁੱਚੀ ਮਨੁੱਖਤਾ ਦੇ ਭਲੇ ਵਾਸਤੇ, ਕਲਿਆਣ ਵਾਸਤੇ ਗੁਰਸ਼ਬਦ ਰੂਪ ਦੇ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੈ, ਇਹ ਪਾਵਨ ਸ਼ਬਦ ਰਾਗ ਸੋਰਠ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਹੈ। ਤੇ ਵੱਡੇ ਭਾਗਾਂ ਵਾਲੇ ਹੋ ਆਪ ਸਰਬੱਤ ਮਾਈ ਭਾਈ ਜੋ ਸੁਰਤ ਕਰਕੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਪ ਸਰਬੱਤ ਸੰਗਤ ਸੁਰਤ ਕਰਕੇ ਸਰਵਣ ਕਰ ਰਹੇ ਹੋ। ਇਸ ਸ਼ਬਦ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਪੂਰੇ ਗੁਰੂ ਦੀ ਵਡਿਆਈ ਵਰਣਨ ਕਰਦੇ ਹਨ। ਪੂਰੇ ਗੁਰੂ ਦੀ ਵਡਿਆਈ ਵਰਣਨ ਕਰਨ ਦਾ ਕਾਰਨ ਕੀ ਹੈ ਕਿ ਸਿੱਖ ਸੰਗਤ ਜਦੋਂ ਸੁਣੇਗੀ ਤਾਂ ਉਹਨਾਂ ਦੇ ਮਨ ਦੇ ਵਿੱਚ ਪੂਰੇ ਗੁਰੂ ਦੇ ਪ੍ਰਤੀ ਸ਼ਰਧਾ, ਵਿਸ਼ਵਾਸ, ਪ੍ਰੇਮ ਪੈਦਾ ਹੋਏਗਾ ਅਤੇ ਗੁਰੂ ਦੀ ਦੱਸੀ ਮਰਿਆਦਾ ਦੇ ਅਨੁਸਾਰ ਸਿੱਖ ਸੰਗਤ ਆਪਣਾ ਜੀਵਨ ਬਤੀਤ ਕਰਕੇ ਉਸ ਵਾਹਿਗੁਰੂ ਦੀ ਖੁਸ਼ੀ ਪ੍ਰਾਪਤ ਕਰ ਸਕਦੀ ਹੈ। ਗੁਰ ਪੂਰਾ ਭੇਟਿਓ ਵਡ ਭਾਗੀ, ਮਨੈ ਪਿਆ ਪਰਗਾਸਾ।
ਸਾਹਿਬ। ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸਮੁੱਚੀ ਸਿੱਖ ਸੰਗਤ ਤਾਈਂ ਉਪਦੇਸ਼ ਕਰਦੇ ਹਨ। ਸੰਗਤ ਜੀ, ਵੱਡੇ ਭਾਗਾਂ ਕਰਕੇ ਹੀ ਪੂਰਨ ਗੁਰੂ ਸਾਹਿਬ ਜੀ ਮਿਲਦੇ ਹਨ। ਹੁਣ ਵੱਡੇ ਭਾਗ ਦਾ ਮਤਲਬ ਕੀ ਹੈਗਾ? ਬਹੁਤਾਤ ਮਾਤਰਾ ਦੇ ਵਿੱਚ ਮਨੁੱਖ ਸਮਝ ਬਹਿੰਦਾ ਹੈ ਕਿ ਮੇਰੇ ਹੀ ਕੁਝ ਅਜਿਹੇ ਚੰਗੇ ਕਰਮ ਹੋਣਗੇ ਜਿਨ੍ਹਾਂ ਚੰਗੇ ਕਰਮਾਂ ਦਾ ਫਲ ਪੂਰੇ ਗੁਰੂ ਦੀ ਸੰਗਤ ਮੈਨੂੰ ਮਿਲ ਗਈ। ਗੁਸਤਾਖੀ ਮਾਫ ਕਰਨਾ। ਵੱਡੇ ਭਾਗ ਮਤਲਬ ਪਰਮੇਸ਼ਵਰ ਪਰਮਾਤਮਾ ਦੀ ਕਿਰਪਾ, ਰਹਿਮਤ। ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਪੂਰਾ ਗੁਰੂ ਇਸ ਬੰਦੇ ਨੂੰ ਨਹੀਂ ਮਿਲ ਸਕਦਾ। ਸੰਸਾਰ ਦੇ ਵਿੱਚ ਜਿਤਨੇ ਵੀ ਧਾਰਮਿਕ ਲੋਕ ਨੇ, ਧਾਰਮਿਕ ਸਾਧਨਾ ਕਰਦੇ ਹਨ, ਮਾਫ ਕਰ ਦੇਣਾ ਮੈਨੂੰ ਕਹਿਣ ਦੇਣਾ, ਉਹਨਾਂ ਦੇ ਵਿੱਚੋਂ ਸਾਧ ਸੰਗਤ ਜੀ ਤਕਰੀਬਨ ਤਕਰੀਬਨ ਨੱਬੇ ਪ੍ਰਤੀਸ਼ਤ ਜਿਹੜੇ ਗੁਰੂ ਨੇ ਉਹ ਅਧੂਰੇ ਤੇ ਝੂਠੇ ਹਨ, ਦੰਭੀ ਤੇ ਪਖੰਡੀ ਭੇਖੀ ਹਨ। ਪਰੰਤੂ ਉਹਨਾਂ ਨੂੰ ਫੋਲੋ ਕਰਨ ਵਾਲੇ ਜਿਹੜੇ ਲੋਕ ਨੇ ਪੂਰੀ ਸ਼ਰਧਾ ਤੇ ਹਕੀਕਤ ਦੇ ਨਾਲ ਉਹਨਾਂ ਨੂੰ ਫੋਲੋ ਕਰਦੇ ਹਨ। ਜਦੋਂ ਗੁਰੂ ਅਧੂਰਾ ਹੈ ਤਾਂ ਉਸ ਅਧੂਰੇ ਗੁਰੂ ਦਾ ਉਪਦੇਸ਼ ਵੀ ਅਧੂਰਾ ਹੀ ਹੋਏਗਾ। ਅਧੂਰਾ ਦਾ ਮਤਲਬ ਸੰਸਾਰ, ਜਿੱਥੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ, ਈਰਖਾ, ਦਵੈਸ਼, ਨਿੰਦਾ, ਚੁਗਲੀ ਹੈ, ਮੈਂ ਮੇਰੀ ਹੈ, ਉਹ ਸਾਧ ਸੰਗਤ ਜੀ ਸੰਸਾਰ ਹੈ। ਤੇ ਸੰਸਾਰੀ ਸੋਚ ਦੇ ਨਾਲ ਜਿੰਨਾ ਮਰਜ਼ੀ ਧਾਰਮਿਕ ਪ੍ਰਚਾਰ ਕੀਤਾ ਜਾਵੇ, ਮਨੁੱਖ ਕਦੀ ਵੀ ਪਰਮਾਤਮਾ ਨਾਲ ਨਹੀਂ ਜੁੜ ਸਕਦਾ। ਰੱਬ ਜੀ ਦੀ ਕਿਰਪਾ ਸਦਕਾ ਹੀ ਪੂਰਾ ਗੁਰੂ ਮਿਲਦਾ ਹੈ ਤੇ ਪੂਰੇ ਗੁਰੂ ਦੇ ਮਿਲਣ ਕਰਕੇ ਹੀ ਹਿਰਦੇ ਦੇ ਵਿੱਚੋਂ ਅਗਿਆਨ ਦਾ ਹਨੇਰਾ ਖਤਮ ਹੋ ਜਾਂਦਾ ਹੈ ਤੇ ਗੁਰੂ ਦੀ ਕਿਰਪਾ ਸਦਕਾ ਹੀ ਸੱਚੇ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਹੁਣ ਸੱਚੇ ਗਿਆਨ ਦਾ ਪ੍ਰਕਾਸ਼ ਹੋਣਾ ਇਹ ਸਿੱਖ ਦੇ ਹੱਥ ਵਿੱਚ ਹੈ। ਮਤਲਬ ਜੇ ਸਿੱਖ ਗੁਰੂ ਦੇ ਆਗਿਆ ਦੇ ਅਨੁਸਾਰ ਜੀਵਨ ਬਤੀਤ ਕਰਦਾ ਹੈ ਤਾਂ ਬਹੁਤ ਛੇਤੀ ਦੇ ਨਾਲ ਉਹਦੇ ਜੀਵਨ ਦੇ ਵਿੱਚ ਸੱਚਾ ਗਿਆਨ ਪ੍ਰਕਾਸ਼ਿਤ ਹੋ ਜਾਂਦਾ ਹੈ। ਸਾਧ ਸੰਗਤ ਜੀ, ਅਗਰ ਕੋਈ ਗੁਰੂ ਦੀ ਗੱਲ ਹੀ ਨਾ ਮੰਨੇ, ਕਥਾ ਕੀਰਤਨ ਸੁਣੀ ਜਾਵੇ, ਨਿਤਨੇਮ ਕਰੀ ਜਾਵੇ, ਜਪ ਤਪ ਦਾਨ ਪੂਜਾ ਪਾਠ ਕਰੇ, ਤਾਂ ਮਹਾਰਾਜ ਕਹਿੰਦੇ ਪਿਆਰੇ ਇਨ ਬਿਦ ਮਿਲਣ ਨਾ ਜਾਈ। ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁਜੰਗਮ ਸਾਧੇ।
ਪੰਚ ਜਨਾਂ ਸਿਉ ਸੰਗ ਨਾ ਛੁਟਕਿਓ ਅਧਿਕ ਅਹੰਗ ਬੁੱਧ ਬਾਧੇ, ਮੈਂ ਕੀਏ ਕਰਮ ਅਨੇਕਾ, ਪਿਆਰੇ ਇਨ ਬਿਧ ਮਿਲ ਨਾ ਜਾਈ। ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਤੂੰ ਰੱਬ ਜੀ ਨੂੰ ਨਹੀਂ ਮਿਲ ਸਕਦਾ। ਸਤਿਗੁਰੂ ਪੂਰਾ ਕਿਆ ਕਰੇ ਜੋ ਸਿੱਖਣ ਮੈਂ ਚੂਕ, ਅੰਧੇ ਏਕ ਨਾ ਲਾਗੇ ਜੋ ਬਾਂਸ ਵਜਾਈਏ ਫੂਕ। ਸਾਧ ਸੰਗਤ ਜੀ, ਪੂਰਾ ਸਤਿਗੁਰੂ ਕੀ ਕਰੇਗਾ? ਉਪਦੇਸ਼ ਹੀ ਨਹੀਂ ਜਦੋਂ ਮੰਨਣਾ ਤੇ ਫਿਰ ਸਤਿਗੁਰੂ ਕੀ ਕਰ ਸਕਦਾ ਦੱਸੋ? ਜਿਹਨੇ ਮਨ ਕਰਕੇ ਗੁਰੂ ਨੂੰ ਅਰਾਧਿਆ, ਆਰਾਧਣ ਦਾ ਮਤਲਬ ਗੁਰੂ ਦੀ ਦੱਸੀ ਮਰਿਆਦਾ ਦੇ ਅਨੁਸਾਰ ਜੀਵਨ ਬਤੀਤ ਕੀਤਾ ਹੈ, ਸੱਚੇ ਗਿਆਨ ਦਾ ਪ੍ਰਕਾਸ਼ ਉਹਦੇ ਹਿਰਦੇ ਵਿੱਚ ਹੀ ਹੁੰਦਾ ਹੈ। ਕੋਏ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਸਤਿਗੁਰਾਂ ਦੇ ਬਰਾਬਰ ਕੋਈ ਵੀ ਨਹੀਂ ਹੈਗਾ। ਦੇਵੀ ਦੇਵਤਾ, ਯੱਖ, ਕਿੰਨਰ, ਪਿਸਾਚ, ਯੋਗੀ, ਰਿਸ਼ੀ, ਮੁਨੀ, ਅਵਤਾਰ ਕੋਈ ਵੀ ਨਹੀਂ ਹੈਗਾ। ਸਾਨੂੰ ਤਾਂ ਆਪਣੇ ਸਤਿਗੁਰਾਂ ਤੇ ਭਰੋਸਾ ਹੈ, ਸਤਿਗੁਰਾਂ ਤੋਂ ਬਿਨਾਂ ਅਸੀਂ ਕਿਸੇ ਤੇ ਭਰੋਸਾ ਨਹੀਂ ਜੇ ਕਰਦੇ। ਬਾਜੇ ਬਾਜੇ ਲੋਕ ਹੁੰਦੇ ਹਨ, ਗੁਰਦੁਆਰੇ ਮੱਥਾ ਟੇਕਣਗੇ, ਮੜੀਆਂ 'ਚ ਵੀ ਮੱਥਾ ਟੇਕੀ ਜਾਣਗੇ, ਦਰਖਤਾਂ ਨੂੰ ਵੀ ਮੱਥਾ ਟੇਕੀ ਜਾਣਗੇ, ਪਸ਼ੂਆਂ ਨੂੰ ਵੀ ਮੱਥਾ ਟੇਕੀ ਜਾਣਗੇ। ਉਹ ਸਾਧ ਸੰਗਤ ਜੀ ਭਰੋਸੇ ਵਾਲੇ ਨਹੀਂ ਹੁੰਦੇ। ਭਰੋਸਾ ਉਹਦਾ ਹੀ ਹੈ ਜੋ ਇੱਕ ਗੁਰੂ ਤੋਂ ਬਿਨਾਂ ਕਿਸੇ ਦੇ ਸਾਧ ਸੰਗਤ ਜੀ ਸ਼ਰਧਾ ਨਾ ਰੱਖੇ। ਆਪਣੇ ਸਤਿਗੁਰ ਕੈ ਬਲਿਹਾਰੈ, ਅਸੀਂ ਤਾਂ ਆਪਣੇ ਸਤਿਗੁਰੂ ਤੋਂ ਬਲਿਹਾਰ ਕੁਰਬਾਨ ਜਾਂਦੇ ਆਂਗੇ। ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ ਰਹਾਉ। ਬਲਿਹਾਰੇ ਕਿਉਂ ਜਾਂਦੇ ਹੋਗੇ? ਠਹਿਰਾਓ ਦੇ ਕੇ ਬਚਨ ਕਰਦੇ ਹਨ, ਜਿਨ੍ਹਾਂ ਦੀ ਕਿਰਪਾ ਸਦਕਾ, ਜਿਸ ਸਤਿਗੁਰੂ ਦੀ ਕਿਰਪਾ ਸਦਕਾ ਅੱਗੇ ਪਰਲੋਕ ਦੇ ਵਿੱਚ ਜਾ ਕੇ ਸੁੱਖ ਮਿਲੇਗਾ, ਦੁੱਖ ਨਹੀਂ ਮਿਲੇਗਾ। ਤੇ ਪਿੱਛੇ ਇਹ ਸੰਸਾਰ ਦੇ ਵਿੱਚ ਵੀ ਸੁਭਾਵਿਕ ਸੁੱਖ ਮਿਲ ਰਿਹਾ ਹੈਗਾ। ਹਿਰਦੇ ਦੇ ਵਿੱਚ ਭਗਤੀ ਹੈ, ਪ੍ਰੇਮ ਹੈ, ਗਿਆਨ ਹੈ, ਵੈਰਾਗ ਹੈ, ਜੀਵਨ ਮੁਕਤੀ ਹੈ, ਗੁਰੂ ਦੀ ਸੇਵਾ, ਸ਼ਰਧਾ ਸਭ ਕੁਝ ਹੈ, ਸਹਿਜ ਅਵਸਥਾ ਹੈ। ਐਸੇ ਸਤਿਗੁਰੂ ਤੋਂ ਅਸੀਂ ਬਾਰ-ਬਾਰ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਅੰਤਰ ਜਾਮੀ ਕਰਣੈ ਹਾਰਾ, ਸੋਈ ਖਸਮ ਹਮਾਰਾ। ਜੋ ਸਾਰਿਆਂ ਦੇ ਅੰਦਰ ਦੀ ਜਾਣਦਾ ਹੈ, ਉਹਦੇ ਤੋਂ ਕੋਈ ਭੁੱਲਿਆ ਸੰਗਤ ਜੀ? ਉਹਦੇ ਤੋਂ ਕੁਛ ਨਹੀਂ ਭੁੱਲਦਾਗਾ। ਉਹ ਸਭ ਦੇ ਦਿਲਾਂ ਦੀ ਜਾਣਦਾ ਹੈਗਾ ਤੇ ਸਾਰੇ ਸੰਸਾਰ ਦਾ ਸਿਰਜਣਹਾਰਾ ਹੈ। ਕੋਈ ਕਹਿੰਦਾ ਬ੍ਰਹਮਾ ਨੇ ਸੰਸਾਰ ਬਣਾਇਆ, ਕੋਈ ਕਹਿੰਦਾ ਵਿਸ਼ਨੂੰ ਨੇ, ਕੋਈ ਕਹਿੰਦਾ ਸ਼ਿਵ ਜੀ ਨੇ, ਕੋਈ ਕਹਿੰਦਾ ਮਹਿ ਤੱਤ ਨੇ, ਕੋਈ ਕਹਿੰਦਾ ਮਾਇਆ ਨੇ।
ਇੱਥੇ ਮਹਾਰਾਜ ਕਹਿੰਦੇ ਕਰਣਹਾਰਾ ਉਹ ਪਰਮਾਤਮਾ ਇੱਕ ਹੈ, ਹੋਰ ਕੋਈ ਨਹੀਂ ਹੈਗਾ। ਸੋ ਐਸੇ ਪਰਮੇਸ਼ਵਰ ਪਰਮਾਤਮਾ ਨੂੰ ਅਸੀਂ ਨਮਸਕਾਰ ਕਰਦੇ ਹਾਂ ਤੇ ਐਸਾ ਪਰਮਾਤਮਾ ਹੀ ਸਾਡਾ ਮਾਲਕ ਖਸਮ ਹੈ। ਨਿਰਭਉ ਭਏ ਗੁਰ ਚਰਣੀ ਲਾਗੇ, ਇਕ ਰਾਮ ਨਾਮ ਆਧਾਰਾ। ਜਦੋਂ ਗੁਰੂ ਦੇ ਚਰਣੀ ਲੱਗੇ, ਤੇ ਗੁਰੂ ਦੇ ਚਰਣੀ ਲੱਗਣ ਦਾ ਮਤਲਬ ਕੀ ਹੈ? ਧਾਰਮਿਕ ਜਗਤ ਦੇ ਵਿੱਚ ਸਰੀਰ ਕਰਕੇ ਤਾਂ ਚਰਣੀ ਲੱਗ ਜਾਂਦੇ ਆ, ਪਰ ਸੁਰਤ ਕਰਕੇ ਚਰਣੀ ਲੱਗਣ ਵਾਲੇ ਸਾਧ ਸੰਗਤ ਜੀ ਸੌ ਦੇ ਵਿੱਚੋਂ ਪੰਜ ਸੱਤ ਪਰਸੈਂਟ ਹੀ ਹੁੰਦੇ ਆ ਲੋਕ। ਸਰੀਰ ਕਰਕੇ ਲੱਗ ਜਾਂਦੇ ਆ, ਧਾਰਮਿਕ ਕਰਮ ਕਰਦੇ ਆ, ਪਾਠ ਪੂਜਾ ਨਮਾਜ਼ ਸਭ ਕੁਝ ਕਰਦੇ ਆ, ਪਰ ਸੁਰਤ ਉਹਨਾਂ ਦੀ ਧਰਮ ਦੇ ਵਿੱਚ ਨਹੀਂ ਹੁੰਦੀ। ਤੇ ਜਿਹੜੇ ਗੁਰੂ ਦੇ ਚਰਨੀ ਲੱਗ ਗਏ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਕੇਵਲ ਪਰਮੇਸ਼ਵਰ ਪਰਮਾਤਮਾ ਦੇ ਨਾਮ ਨੂੰ ਹੀ ਆਧਾਰ ਬਣਾ ਲਿਆ, ਆਸਰਾ ਲੈ ਲਿਆ, ਉਹ ਹਰ ਤਰ੍ਹਾਂ ਦੇ ਡਰ ਤੋਂ ਰਹਿਤ ਹੋ ਜਾਂਦੇ ਆ। ਉਹਨਾਂ ਨੂੰ ਕੋਈ ਵੀ ਡਰ ਸਾਧ ਸੰਗਤ ਜੀ ਵਿਆਪ ਨਹੀਂ ਜੇ ਸਕਦਾਗਾ। ਕਿਉਂ? ਪਰਮਾਤਮਾ ਦਾ ਨਾਮ ਹਿਰਦੇ ਦੇ ਵਿੱਚ ਹੈ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਪੀ ਹੋਵਨ ਹਾਰਾ। ਉਹ ਪਰਮਾਤਮਾ ਸਮੇਂ ਦੀ ਸੀਮਾ ਤੋਂ ਪਰੇ ਹੈ। ਪਰਮੇਸ਼ਰ ਦਾ ਦਰਸ਼ਨ ਸਫਲ ਹੈ, ਗਿਆਨ ਮਿਲ ਜਾਂਦਾ ਹੈਗਾ। ਉਹ ਪਰਮਾਤਮਾ ਹੁਣ ਵੀ ਹੈ, ਪਹਿਲਾਂ ਵੀ ਸੀ ਤੇ ਬਾਅਦ ਵਿੱਚ ਵੀ ਰਹੇਗਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਉਹ ਰੱਬ ਜੀ ਆਪਣੇ ਭਗਤਾਂ ਨੂੰ ਹਮੇਸ਼ਾ ਆਪਣੇ ਕੰਠ ਲਗਾ ਕੇ ਰੱਖਦਾ। ਕੰਠ ਦਾ ਮਤਲਬ ਹੈ ਆਪਣੇ ਵਿੱਚ ਅਭੇਦ ਕਰ ਲੈਂਦਾ ਹੈ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਅਬ ਤੋ ਜਾਏ ਚੜਾ ਸਿੰਘਾਸਨ ਮਿਲਹਿ ਸਾਰੰਗ ਪਾਣੀ, RAM ਕਬੀਰਾ ਏਕ ਭਇਆ ਕੋਈ ਨ ਸਕੈ ਪਛਾਣੀ। ਉਹਨਾਂ ਨੂੰ ਮਨ ਵਿੱਚ ਆਪਣੀ ਪ੍ਰੀਤ ਅਤੇ ਤਨ ਦੇ ਵਿੱਚ ਆਪਣਾ ਪ੍ਰੇਮ ਦਿੰਦਾ ਪ੍ਰਮਾਤਮਾ, ਭਗਤੀ ਦਿੰਦਾ ਹੈਗਾ, ਪ੍ਰੇਮ ਦਿੰਦਾ ਹੈ, ਗਿਆਨ ਦਿੰਦਾ ਹੈਗਾ, ਸਿਮਰਨ ਦਿੰਦਾ ਹੈ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਤੇ ਜਿਨ੍ਹਾਂ ਤੇ ਰੱਬ ਜੀ ਦੀ ਕਿਰਪਾ ਹੋ ਜਾਂਦੀ ਹੈ ਨਾ, ਉਹ ਭਗਤਾਂ ਦੀ ਵਡਿਆਈ ਬਹੁਤ ਵਿਸਮਾਦ ਹੋ ਜਾਂਦੀ ਹੈ, ਬੜੀ ਸੋਭਾ ਹੁੰਦੀ ਹੈ। ਸੱਚੇ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ। ਤੀਰਥ ਵੀ ਨਮਸਕਾਰ ਕਰਦੇ ਆ, ਗੰਗਾ ਜਮਨਾ ਸਰਸਵਤੀ ਗੋਦਾਵਰੀ ਤੇ ਕਰੈ ਉਦਮ ਧੂਰ ਸਾਧੂ ਕੀ ਤਾਈ, ਕਿਲ ਵਿਖ ਮੈਲ ਭਰੇ ਭਰੇ ਹਮਰੇ ਵਿੱਚ ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ, ਜੀਵਨ ਮੁਕਤ ਹੋ ਜਾਂਦਾ ਹੈ, ਵਿਦੇਹ ਮੁਕਤ, ਬ੍ਰਹਮਾਨੰਦ ਸਭ ਕੁਝ ਮਿਲ ਜਾਂਦਾ ਹੈਗਾ। ਜਿਸ ਕੰਮ ਦੇ ਲਈ ਆਇਆ ਸੀਗਾ ਇਹ ਜੀਵ, ਉਹ ਕੰਮ ਪੂਰਾ ਹੋ ਜਾਂਦਾ ਹੈ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਅੰਤਿਮ ਪੰਕਤੀ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ ਹਨ ਕਿ ਸਾਨੂੰ ਪੂਰਾ ਗੁਰੂ ਮਿਲਿਆ, ਤੇ ਜਿਹਨੂੰ ਪੂਰਾ ਗੁਰੂ ਮਿਲਦਾ ਹੈ ਉਹਦਾ ਅਗਿਆਨ ਦੂਰ। ਸਾਰੇ ਦੁੱਖ ਸਾਧ ਸੰਗਤ ਜੀ ਗਿਆਨ ਚੋਂ ਹੀ ਜਨਮ ਲੈਂਦੇ, ਹੋਰ ਕਿੱਥੋਂ ਲੈਂਦੇ ਹੈਗੇ? ਜਦੋਂ ਪੂਰਾ ਗੁਰੂ ਭਿੱਟ ਗਿਆ, ਮਿਲ ਗਿਆ, ਉਹ ਪੂਰਾ ਗੁਰੂ ਸੁਰਤ ਕਰਕੇ ਸਾਧ ਸੰਗਤ ਜੀ, ਸਰੀਰ ਕਰਕੇ ਤਾਂ ਬਾਬਾ ਪ੍ਰਿਥੀ ਚੰਦ ਵੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਰਹਿੰਦਾ ਸੀ, ਪਰ ਸੁਰਤ ਕਰਕੇ ਬੜੀ ਦੂਰ ਸੀਗਾ। ਸਰੀਰ ਕਰਕੇ ਭਾਈ ਗੋਂਦਾ ਸ੍ਰੀ ਗੁਰੂ ਹਰਰਾਏ ਮਹਾਰਾਜ ਤੋਂ ਬਹੁਤ ਦੂਰ ਸੀ, ਪਰ ਸੁਰਤ ਕਰਕੇ ਨੇੜੇ ਸੀ। ਤੇ ਜਿਹੜਾ ਸੁਰਤ ਕਰਕੇ ਗੁਰੂ ਚਰਨਾਂ ਵਿੱਚ ਜੁੜ ਜਾਏ, ਉਹਦੇ ਸਾਰੇ ਦੁੱਖ ਨਾਸ ਹੋ ਜਾਂਦੇ ਐ, ਉਹਨੂੰ ਆਨੰਦ ਹੀ ਆਨੰਦ ਮਿਲਦਾ ਹੈਗਾ। ਸੋ ਇੰਨੀ ਕੁ ਸੇਵਾ ਪ੍ਰਵਾਨ ਕਰ ਲੈਣਾ। ਘਰ ਘਰ ਬਾਬਾ ਗਾਵੀਏ ਦੇ ਮਹਾਂਵਾਕ ਅਨੁਸਾਰ ਇਹ ਅੱਜ ਦੀ ਕਥਾ ਗੁਰਮਤਿ ਵਿਚਾਰ ਸਮੂਹ ਗੁਰੂ ਨਾਨਕ ਸੰਗਤ ਤੱਕ ਪਹੁੰਚ ਸਕੇ। ਆਪ ਸੰਗਤ ਨੇ ਉਪਰਾਲਾ ਕਰਨਾ, ਮਿਹਨਤ ਕਰਨੀ। ਅਗਰ ਕਥਾ ਸੁਣ ਕੇ ਆਪ ਜੀ ਨੂੰ ਇੱਕ ਛਣ ਵੀ, ਇੱਕ ਸਕਿੰਟ ਵੀ ਗੁਰੂ ਦੀ ਯਾਦ ਆਈ ਹੋਵੇ ਨਾ, ਤਾਂ ਇਸ ਕਥਾ ਨੂੰ ਗੁਰੂ ਪਿਆਰੀ ਸਾਧ ਸੰਗਤ ਜੀ ਲਾਈਕ ਕਰਨਾ, ਕਮੈਂਟ ਬਾਕਸ ਦੇ ਵਿੱਚ ਕਿਰਪਾ ਕਰਕੇ ਵਾਹਿਗੁਰੂ ਸ਼ਬਦ ਲਿਖਣਾ ਤੇ ਵੱਧ ਤੋਂ ਵੱਧ ਸੰਗਤ ਨੂੰ ਸ਼ੇਅਰ ਕਰਨ ਦੀ ਕਿਰਪਾਲਤਾ ਕਰਨਾ। ਵਾਹਿਗੁਰੂ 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 ਵਾਹਿਗੁਰੂ।